ਮੇਰੇ ਪਿੰਡ ਦੇ ਵਿੱਚ ਚਿੱਟਾ ਵਿਕਦਾ ਨਹੀਂਗਾ, ਪਾਸੇ ਵਿਕਦਾ। ਮੈਂ
ਇੱਕ ਬੰਦਾ ਅਰੈਸਟ ਹੋਇਆ ਸੀ ਡਰੱਗ ਨਸ਼ੇ ਵਾਲਾ, ਤੇ ਪੰਚਾਇਤ ਨੇ ਉਹਨੂੰ ਆਪ ਛੁਡਾ ਕੇ ਲਿਆਦਾ ਸੀ ਜ਼ਮਾਨਤ ਦੇ ਕੇ।
ਵੇਚਦਾ ਸੀ ਘਰ?
ਵੇਚਦਾ ਜੀ, ਸਾਰੇ ਪਿੰਡ ਨੂੰ ਪਤਾ ਜੀ ਨਸ਼ਾ ਵੇਚਦਾ।
ਕੀ ਨਸ਼ਾ ਵੇਚਦਾ ਸੀ?
ਨਸ਼ਾ ਚਿੱਟਾ।
ਤੁਸੀਂ ਇਹ ਕਹਿ ਰਹੇ ਹੋ ਕਿ ਸਾਡੇ ਪਿੰਡ 'ਚ ਚਿੱਟਾ ਨਹੀਂ ਵਿਕਦਾ, ਆਹ ਨੌਜਵਾਨ ਕਹਿੰਦਾ ਚਿੱਟੇ ਵਾਲੇ ਦੀ ਜ਼ਮਾਨਤ ਹੀ ਪੰਚਾਇਤ ਨੇ ਦਿੱਤੀ।
ਦਿੱਤੀ ਆ।
ਤੁਸੀਂ ਜ਼ਮਾਨਤ ਦਿੱਤੀ ਸੀ ਕਿ ਨਹੀਂ?
ਉਦੋਂ ਦਿੱਤੀ ਸੀ, ਉਦੋਂ ਪਹਿਲਾਂ ਹੋ ਗਿਆ ਉਹ।
ਇਹ ਪੁਰਾਣੀ ਗੱਲ ਹੈ ਜੀ, ਪੁਰਾਣੀ ਗੱਲ।
ਕਿੰਨੀ ਪੁਰਾਣੀ?
ਮੇਰੀ ਗੱਲ ਸੁਣੋ, ਇਹ ਜਿਹੜੀ ਇਹ ਪੁਰਾਣੀ ਗੱਲ ਹੈ, ਇਹਦੇ ਬਾਅਦ
ਚਾਰ ਮਹੀਨੇ ਹੋਏ, ਚਾਰ ਮਹੀਨੇ, ਪੁਰਾਣੀ ਗੱਲ ਨਹੀਂ ਜੀ,
ਕਿੰਨੀ ਪੁਰਾਣੀ?
ਕਿੰਨੀ ਦੱਸ
ਚਾਰ ਮਹੀਨੇ ਹੋਏ ਜੀ।
ਜੇ ਮੰਨ ਲਓ ਇਹ ਕਹਿੰਦਾ ਨਾ ਦਿੱਤੀ, ਉਹਦੇ ਬਾਅਦ ਅਸੀਂ ਮਤਾ ਪਾਇਆ ਵੀ ਭਾਈ ਸਾਹਿਬ ਕੋਈ ਜ਼ਮਾਨਤ ਨਹੀਂ ਦਊਗਾ।
ਤੁਸੀਂ ਇਹ ਕਿਹਾ ਬਿਲਕੁਲ ਚਿੱਟਾ ਨਹੀਂ ਵਿਕਦਾ।
ਕਿਉਂ ਮੈਂ ਬਣਿਆ, ਮੈਂ ਸਰਪੰਚ ਬਣਿਆ, ਕੋਈ ਇੱਕ ਬੰਦਾ ਕਹਿੰਦੇ ਜ਼ਮਾਨਤ ਦਿੱਤੀ ਆ?
ਤਾਂ
ਇੱਕ ਮਿੰਟ, ਤੁਸੀਂ ਸਰਪੰਚ ਸਾਲ ਹੋ ਗਿਆ ਤੁਹਾਨੂੰ ਤਾਂ ਬਣੇ।
ਇਹੋ ਗੱਲ ਮੈਂ ਬੋਲਦਾ ਸੀ, ਸਾਰਾ ਕੁਝ ਹੋਇਆ ਸੀ, ਪੰਚਾਇਤ ਨੇ ਮੈਨੂੰ ਥੱਲੇ ਦਬਾਤਾ। ਪੁੱਛ ਲਓ, ਸਾਰੇ ਪਿੰਡ 'ਚ ਪਤਾ ਆ।
ਸਾਰੀ ਦੱਸਦਾ ਵੀ ਕਿੱਥੋਂ ਲੈ ਕੇ।
ਤੁਸੀਂ ਪਿੰਡ ਦੇ ਮੁੱਖ ਮੰਤਰੀ ਹੋ, ਸਰਪੰਚ ਮੁੱਖ ਮੰਤਰੀ ਤੋਂ ਘੱਟ ਨਹੀਂ ਹੁੰਦਾਗਾ।
ਹਾਂਜੀ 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 ਹਾਂਜੀ।
ਤੁਸੀਂ ਕਹਿ ਰਹੇ ਹੋ ਵਿਕਦਾ ਹੈ, ਮਤੇ ਪਾਏ। ਯਾਰ ਮਤੇ ਕੀ ਕਰਨੇ ਜਦੋਂ ਮੁੰਡੇ ਹੀ ਮਰੀ ਜਾਂਦੇ ਪਏ ਨੇ।